ਖਾਨਦਾਨੀ ਬੰਦੇ, ਐਵੇਂ ਨਹੀਂ ਅਸੀਂ ਬੰਦੇ, ਖਾਨਦਾਨੀ ਬੰਦੇ ਆ। ਸਾਡੇ ਪਿਓ ਨੇ ਪੰਦਰਾਂ ਮੱਝਾਂ ਰੱਖਿਆ ਸੀ, ਕਦੀ ਠਾ ਕੇ ਉਹਨੇ ਇਹ ਨਹੀਂ ਕਿ ਪੁੱਤ ਉੱਠ ਕੇ ਪੱਠੇ ਪਾਓ। ਤੇ ਇੱਥੇ ਲੋਕੀ ਸਾਡੇ ਕੋਲ ਥੱਲੇ ਲਾ ਕੇ ਕੰਮ ਕਰਾਉਂਦੇ ਆ। ਉਹ ਵੀ ਤਾਂ ਸਟੂਡੈਂਟ ਆਏ ਆ ਜਿਹੜੇ ਅੱਜ ਮਾਲਕ ਬਣ ਕੇ ਬੈਠੇ ਬਿਜ਼ਨਸਾਂ ਦੇ, ਅਸੀਂ ਵੀ ਮਾਲਕ ਬਣਾਂਗੇ। ਉਹ ਤਿੰਨ ਲੋਕੇਸ਼ਨਾਂ ਮੇਰੇ ਸਰ ਦੀਆਂ। ਪਹਿਲੇ ਇੱਕ ਲੋਕੇਸ਼ਨ ਤੇ ਡੇਢ ਸਾਲ ਹੋ ਗਿਆ ਮੈਨੂੰ ਕੰਮ ਕਰਦੇ ਨੂੰ, ਮਸਾਂ ਉੱਥੋਂ ਮੈਂ ਟ੍ਰੇਨਿੰਗ ਹੋ ਕੇ ਤੇ ਐਕਸਪਰਟ ਬਣਿਆ ਆ, ਤੇ ਹੁਣ ਉਹਨਾਂ ਨੇ ਨਵੀਂ ਲੋਕੇਸ਼ਨ ਖੋਲਤੀ, ਇਹੋ ਜੀ ਉੱਥੋਂ ਦਾ ਸਟਾਫ ਟ੍ਰੇਨ ਕਰਕੇ ਆਓ। ਉਹ ਡੇਢ ਸਾਲ ਦੀ ਮਿਹਨਤ ਮੈਂ ਪੰਜਾਂ ਮਿੰਟਾਂ 'ਚ ਸਿਖਾ ਦਾਂ ਉਹਨਾਂ ਨੂੰ। ਮੈਂ ਨਹੀਂ ਜਾਂਦਾ। ਬੜਾ ਅੱਜ ਗੁੱਸੇ 'ਚ ਗੁਰੂਆ ਮੈਂ ਉਹਦੇ ਵੱਲ ਵੇਖਿਆ ਹੀ, ਬੋਲਿਆ ਨਹੀਂ ਕੁਛ, ਪਰ ਮੈਂ ਵੇਖਿਆ ਬੜੇ ਗੁੱਸੇ 'ਚ ਅੱਜ ਸਾਰਾ ਆਪਣੇ ਵੱਲ। ਹੈਂ ਕਰਦਾ ਕੀ ਆ? ਜਾ ਕੰਮ ਛੱਡਣਾ ਮਨਜ਼ੂਰੀ, ਥੱਲੇ ਨਹੀਂ ਮੈਂ ਲੱਗਣਾ। ਆਹੋ, ਮੈਂ ਨਹੀਂ ਕੱਲ ਤੋਂ ਜਾਣਾ। ਸਤਿ ਸ਼੍ਰੀ ਅਕਾਲ ਭਾਜੀ। ਹਾਂਜੀ।
ਉਹ ਕਾਕਾ, ਕੰਮ ਤੇ ਅੱਜ ਬੱਚਿਆਂ ਨੂੰ ਟ੍ਰੇਨਿੰਗ ਦੇਤੀ ਸੀ?
ਹਾਂਜੀ ਹਾਂਜੀ ਭਾਜੀ, ਮੈਂ ਦੇਤੀ। ਮੋਨੂ ਨੂੰ ਵੀ ਟ੍ਰੇਨਿੰਗ ਦੇਤੀ ਸੀ, ਜੱਸੇ ਨੂੰ ਵੀ ਦੇਤੀ ਸੀ, ਉਹ ਡਿੰਪਲ ਕੁੜੀ ਉਹਨੂੰ ਵੀ ਦੇਤੀ ਸੀ।
ਤੇ ਕੱਲ ਤੀਜੀ ਲੋਕੇਸ਼ਨ ਤੇ ਜਾ ਕੇ ਬੱਚਿਆਂ ਨੂੰ ਟ੍ਰੇਨਿੰਗ ਦੇ ਆਈ।
ਅੱਛਾ, ਤੀਜੀ ਲੋਕੇਸ਼ਨ ਤੇ ਜਾਣਾ ਮੈਂ?
ਆਹੋ, ਟਾਈਮ ਨਾਲ ਪਹੁੰਚ ਜੀ।
ਕੋਈ ਨਹੀਂ, ਕੱਲ ਮੈਂ ਅੱਠ ਵਜੇ ਪਹੁੰਚ ਜੂਗਾ ਭਾਜੀ ਉੱਥੇ ਵੀ ਟਾਈਮ ਸਿਰ।
ਉਹਨਾਂ ਨੂੰ ਵੀ ਪ੍ਰੋਪਰ ਟ੍ਰੇਨਿੰਗ ਦੇ ਕੇ ਆਈ।
ਅੱਛਾ, ਉਹਨਾਂ ਨੂੰ ਵੀ ਟ੍ਰੇਨਿੰਗ ਦੇਵਾਂਗਾ। ਠੀਕ ਹੈ। ਕੰਮ ਹੈ ਵੇਖੋ ਵੀਰ ਜੀ, ਕਰਨਾ ਹੀ ਪੈਣਾ ਆ, ਪਾਪੀ ਪੇਟ ਸਾਰਾ ਕੁਝ ਕਰਾਉਂਦਾ। ਹੋ ਲਾਗੇ ਨਾ ਮੋਰਾ ਜੀਆ, ਉਹ ਤੈਨੂੰ ਗੱਡੀ ਲੈ ਕੇ ਦੇਣੀ ਕੀ ਆ।
ਕੀ ਹਾਲ ਆ ਬਾਈ ਜੀ?
ਸਤਿ ਸ਼੍ਰੀ ਅਕਾਲ ਭਾਜੀ।
ਕੀ ਹਾਲ ਆ ਬਾਈ ਜੀ?
ਭਾਜੀ, ਇਹਨੇ ਮੁੰਡੇ ਨੇ ਗੱਡੀ ਲੈਣੀ ਆ, ਉਹ ਵੱਖਰੀ ਗੱਲ, ਇਹਦਾ ਮੂੰਹ ਹੈ ਨਹੀਂ ਗੱਡੀ ਲੈਣ ਵਾਲਾ। ਲਿਆਂਦਾ ਇਹਨੂੰ ਅੱਜ ਵੀ ਮੈਂ ਬੱਸ ਤੇ ਹੀ ਆ।
ਨਹੀਂ ਨਹੀਂ,
ਲੈਣੀ ਪਰ ਕੀ ਆਇਆ ਭਾਜੀ? ਕੀ ਆ?
ਕੀਆ ਦੇ ਕੀਆ ਕੋਲ ਹੀ ਖੜੇ ਮੇਰੇ। ਆਹ ਦੇਖੋ, ਕੀਆ ਫੋਰਟੇ ਜੀ ਟੀ, ਇਹ ਹੈਗਾ ਦੋ ਹਜ਼ਾਰ ਬਾਈ ਦਾ ਮਾਡਲ। ਸੀਟਾਂ ਠੰਡੀਆਂ ਵੀ ਹੁੰਦੀਆਂ ਤੇ ਗਰਮ ਵੀ ਹੁੰਦੀਆਂ, ਸੇਫਟੀ ਫੀਚਰ ਸਾਰੇ ਹੈਗੇ ਆ। ਸੀਟਾਂ ਪਿਛਲੀਆਂ ਵੀ ਗਰਮ ਹੁੰਦੀਆਂ ਨੇ, ਹੋਰ ਗੱਲਾਂ ਦੀ ਗੱਲ।
ਜਿਆਦੀ ਨਹੀਂ ਭਜਾਉਣੀ। ਕਿਆ ਬਾਤ ਹੈ, ਅਗਲੀਆਂ ਵੀ ਗਰਮ ਹੁੰਦੀਆਂ, ਪਿਛਲੀਆਂ ਵੀ ਗਰਮ ਹੁੰਦੀਆਂ। ਮੈਂ ਨਾ ਚਾਹ ਵੀ ਧਰ ਲਿਆ ਕਰ ਭਾਵੇਂ ਸੀਟਾਂ ਤੇ। ਕੀ ਆ?
ਕੀ ਆ?
ਮ- ਮਤਲਬ ਕੀ ਆ, ਗੱਡੀ ਲੈਣ ਲੱਗੇ ਵੀਰੇ?
ਉਹ ਬਾਈ, ਇਹ ਗੱਡੀ ਰਸਤੇ ਵਿੱਚ ਖਲੋਤੀ ਵੱਡੀ ਜੀ।
ਇੱਕ ਮਿੰਟ ਵੀਰੇ, ਆਪਣੀ ਆ ਵੀਰੇ, ਮੇਰੀ ਆ।
ਉਹ ਵੀਰੇ, ਕੂੜੇ ਵਾਲੀ।
ਉਹ ਇਹਦੀ ਆ ਵੀਰੇ।
ਨਹੀਂ ਵੀਰੇ, ਮੇਰੀ ਨਹੀਂ ਗੀ, ਮੈਂ ਤਾਂ ਬੱਸ ਤੇ ਆਇਆ।
ਭਾਜੀ, ਪਾਰਸਲ ਵਾਲਾ, ਤੁਹਾਡਾ ਪਾਰਸਲ ਆਇਆ ਭਾਜੀ। ਭਾ- ਭਾਜੀ ਕੇਕ।
ਆ ਜਾ ਆ ਜਾ, ਸਰਪ੍ਰਾਈਜ਼ ਦੇਣਾ ਤੈਨੂੰ ਮੈਂ।
ਸਰਪ੍ਰਾਈਜ਼। ਉਹ ਆ ਕੀ ਹੈ?
ਓਏ, ਆਹ ਕੌਣ ਖਾ ਗਿਆ? ਓਏ, ਇੱਧਰ ਮੂੰਹ ਕਰ, ਤੂੰ ਤੇ ਪਾਰਸਲ ਦੇਣ ਵਾਸਤੇ ਆਇਆ ਹਾਂ।
ਭਾਜੀ, ਕੇਕ ਖਾਣ ਵੀ ਆਇਆ, ਕਰਮਾਂ ਦੀ ਗੱਲ ਹੈ, ਸਵਾਦ ਆ।
ਕੇਕ ਭਰਾਵਾ ਇਹਨੇ ਕੱਟਣਾ ਸੀ, ਤੂੰ ਪਹਿਲਾਂ ਹੀ ਖਾ ਗਿਆ ਵਾ। ਜਨਮ ਦਿਨ ਇਹਦਾ ਵਾ।
Happy birthday to you, happy birthday to you.
ਓਹੋ, ਘਰੇ ਆਉਂਦੇ ਕਿੰਨੀ ਭੈੜੀ ਬੋ ਆਉਂਦੀ ਆ, ਇਹਦੀ ਆਉਂਦੀ ਆ। ਜਦੋਂ ਦੀ ਠੰਡ ਸ਼ੁਰੂ ਹੋਈ ਇਹ ਨਹਾਤਾ ਹੀ ਨਹੀਂ ਇੱਕ ਵਾਰੀ। ਓਏ ਉੱਠ ਕੇ ਭਰਾਵਾ ਨਹਾ ਲਾ ਗੁਰੂਆ, ਕਿਉਂ ਮਾਰਨਾ ਲਿਆ ਈ?
ਉਰੇ ਆ ਓਏ, ਸੌ ਡਾਲਰ ਲੱਗਣਾ ਹੀ, ਛਾਲਾਂ ਮਾਰ ਮਾਰ ਕੇ ਨਹਾਊਗਾ।
ਪੱਕੀ ਗੱਲ ਆ, ਨਵਾ ਦੇ ਇਹਨੂੰ। ਸ਼ੁਕਰ।
ਹੂੰ ਮੈਂ ਨਹੀਂ ਸਾਲੇ ਨਵਾਉਣਾ, ਛਾਲਾਂ ਮਾਰ ਮਾਰ ਆਪ ਨਹਾਊਗਾ। ਕੰਮ ਹੀ ਮੈਂ ਇਹੋ ਜਿਹਾ ਕਰ ਦੇਣਾ ਆ। ਇਹਦਾ ਨੰਬਰ ਦੇ।
ਹੈਲੋ ਜਾਨੂ।
ਤੁਸੀਂ ਕੌਣ?
ਹਾਏ, ਕਿਸੇ ਮੁੰਡੇ ਨੂੰ ਰੋਂਗ ਨੰਬਰ ਲੱਗ ਗਿਆ। ਚਲੋ ਤੁਸੀਂ ਮੇਰੇ ਸਭ ਕੁਝ ਹੋ ਫਿਰ ਅੱਜ ਤੋਂ। ਮੈਨੂੰ ਉਹ ਮੁੰਡੇ ਪਸੰਦ ਆ ਜਿਹੜੇ ਨਹਾ ਧੋ ਕੇ ਰਹਿੰਦੇ ਆ।
ਹਾਂਜੀ।
ਮੇਰੇ ਪਾਪਾ ਦੇ ਤੇ ਮੰਮਾ ਦੀ ਹੋਰ ਕੋਈ ਡਿਮਾਂਡ ਨਹੀਂ ਹੈਗੀ। ਤੁਸੀਂ ਮੇਰੇ ਕਰਕੇ ਨਹਾਓਗੇ?
ਮੈਂ ਹੁਣੇ ਨਹਾ ਕੇ ਆਇਆ, ਵਾਲਾਂ ਤੇ ਜੈਲ ਲਾ ਕੇ ਆਇਆ। ਹੈਲੋ, ਹਾਂ ਬੱਗੇ, ਉਹ ਮੈਂ ਸਟਾਈਲ ਹੱਬ ਵਾਲਿਆਂ ਦੀ ਮਾਲਟਨ ਵਾਲੀ ਨਵੀਂ ਲੋਕੇਸ਼ਨ ਤੇ ਆਇਆ ਤੇ ਇੱਥੇ ਸਿਰਫ ਮੈਂ ਪੰਦਰਾਂ ਡਾਲਰ ਦੇ ਵਿੱਚ ਹੇਅਰ ਕਟਿੰਗ ਕਰਾਈ ਹੈ। ਮੈਂ ਦੋ ਮਿੰਟ ਚ ਤੇ ਕੋਲ ਨਹਾ ਕੇ ਆ ਗਿਆ। ਵਾਹ, ਅੱਜ ਚੱਲੇ ਜੱਟ ਨਹਾਉਣ। ਹਾਏ, ਅੱਜ ਤੇ ਪਿਆਰ ਨੇ ਨਵਾ ਹੀ ਦਿੱਤਾ।
ਹੈਲੋ।
ਹੈਲੋ।
ਹਾਂਜੀ ਜਾਨੂ, ਪਿਆਰ ਤੇ ਅੰਨਾ ਹੁੰਦਾ ਆ ਨਾ। ਚਲੋ ਤੁਸੀਂ ਪਿਆਰ ਚ ਨਹਾ ਲਿਆ, ਰਿਕਾਰਡ ਪੈਦਾ ਕਰਤਾ। ਤੁਸੀਂ ਸੌ
ਤੁਸੀਂ ਸੌ ਡਾਲਰ ਦੋ ਵੀਰੇ।
ਕਿੱਥੇ ਜਾਨੂ ਉੱਡ ਗਈ, ਜਾਨੂ ਉੱਡ ਗਈ।
दुश्मन करे दोस्त ने वो काम किया है।